ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ ਆਪਣੀ ਡਿਮਾਂਡ ਤੇ, ਤਾਂ ਆਪਾਂ ਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ, ਕਾਲ ਕਰ ਸਕਦੇ ਹੋਗੇ। ਤੇ ਪਹਿਲਾਂ ਮੈਸੇਜ ਕਰਕੇ ਫਿਰ ਕਾਲ ਕਰ ਸਕਦੇ ਹੋਗੇ, ਡਾਇਰੈਕਟ ਕਾਲ ਨਾ ਕਰਿਓ। ਤੇ ਕਈ ਵਾਰ ਮਤਲਬ ਫੇਕ ਕਾਲਸ ਆਉਂਦੀਆਂ ਨੇਗੀਆਂ, ਫਰਾਡ ਕਾਲਸ ਆਉਂਦੀਆਂ ਨੇਗੀਆਂ ਨਾ, ਤਾਂ ਕਰਕੇ ਅਸੀਂ ਕਈ ਵਾਰ ਨਹੀਂ ਚੱਕਦੇ ਹੈਗੇ। ਤੁਸੀਂ ਪਹਿਲਾਂ WhatsApp ਤੇ ਕਾਲ ਕਰਿਓ, ਸੌਰੀ, ਮੈਸੇਜ ਕਰਿਓ, ਫਿਰ ਤੁਸੀਂ ਮਤਲਬ ਕਾਲ ਕਰ ਸਕਦੇ ਹੋ ਆਰਡਰ ਫਾਈਨਲ ਤੋਂ ਬਾਅਦ। ਤੇ ਕੋਈ ਵੀ ਆਪਣਾ ਤੁਹਾਡਾ ਡਿਜ਼ਾਈਨ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰਕੇ ਬਣਵਾ ਸਕਦੇ ਹੋਗੇ ਸੂਟ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। ਅੱਜ ਅਸੀਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੈਗੇ ਨੇਗੇ ਵਾਟਰ ਕਾਟਨ ਦੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹਨਾਂ ਦੇ ਨੀਚੇ ਲਾਈਨਿੰਗ ਲੱਗੂਗੀ ਕਿਉਂਕਿ ਇਹ ਬਹੁਤ ਸੌਫਟ ਸਟੱਫ ਹੈਗਾ ਤੇ ਲਾਈਨਿੰਗ ਲੱਗ ਕੇ ਬਿਲਕੁਲ ਨਹੀਂ ਪਤਾ ਲੱਗਣਾ ਵੀ ਤੁਸੀਂ ਪਿਓਰ ਕਾਟਨ ਪਾਈ ਹੈ ਜਾਂ ਬਟਰ ਕਾਟਨ। ਬਟਰ ਕਾਟਨ ਬਹੁਤ ਹੀ ਜ਼ਿਆਦਾ, ਪਿਓਰ ਕਾਟਨ ਨਾਲੋਂ ਵੀ ਬਹੁਤ ਵਧੀਆ ਕੱਪੜਾ ਹੈਗਾ। ਇਹ ਹੈਗੀ ਹੈਗੀ ਇਹਦੀ ਪ੍ਰਿੰਟਿੰਗ। ਤੁਸੀਂ ਇਹ 'ਤੇ ਵਰਕ ਵੀ ਕਰਵਾ ਸਕਦੇ ਹੋਗੇ ਤੇ ਇਹਨੂੰ ਮਤਲਬ ਤੁਸੀਂ ਲੈਸਿਸ ਵਗੈਰਾ ਨਾਲ ਵੀ ਸਟਿਚ ਕਰਵਾ ਸਕਦੇ ਹੋਗੇ। ਨਾਲ ਹੈਗੀ ਹੈ ਜੀ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਦੁਪੱਟਾ ਫਿਲਹਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਦੁਪੱਟਾ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਤੇ ਜੇ ਤੁਸੀਂ ਇਦਾਂ ਹੀ ਬਿਨਾਂ ਦੁਪੱਟੇ ਤੋਂ ਮੰਗਵਾਉਣਾ ਤਾਂ ਤੁਸੀਂ ਮੰਗਵਾ ਸਕਦੇ ਹੋਗੇ। ਸਾਰੇ ਹੈਗੇ ਨੇਗੇ ਟੀਸਟਾ ਦੇ। ਟੀਸਟਾ ਦਾ ਜਿਹੜਾ ਸਟੱਫ ਹੁੰਦਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਜੇ ਕੋਈ ਵੀ ਭੈਣ ਕੰਮ ਕਰਨਾ ਚਾਹੁੰਦੀ ਹੈ, ਰੀਸੇਲਰ ਹੈਗੀ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦੀ ਹੈਗੀ, ਆਪਣੇ ਤੋਂ ਸਟਾਕ ਲੈ ਸਕਦੀ ਹੈਗੀ। ਤੇ ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਸਕਾਈ ਬਲੂ, ਬਲੂ ਜਾਂ ਮਿਕਸ ਹੈਗਾ। ਇਹਦੇ ਨਾਲ ਵੀ ਹੈਗੀ ਹੈ ਜੀ ਪਲੇਨ ਬਾਟਮ। ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ, ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਔਰਗੈਂਜ਼ਾ ਦਾ ਪੈਚ ਲਾ ਕੇ ਕੁਛ ਵੀ ਤੁਹਾਡੀ ਡਿਮਾਂਡ ਹੈ ਕੋਈ ਵੀ, ਉੱਦਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਕੈਮਰੇ ਦੇ ਵਿੱਚ ਕਈ ਵਾਰ ਕਲਰ ਦਾ ਫਰਕ ਪੈ ਜਾਂਦਾ ਹੈਗਾ, ਇਗਨੋਰ ਮਾਰਿਓ ਹਨਾ। ਕਈ ਵਾਰ ਕਲਰ ਡਾਰਕ ਆ ਜਾਂਦਾ ਜਾਂ ਲਾਈਟ ਆ ਜਾਂਦਾ ਹੈਗਾ। ਤੇ ਪ੍ਰੋਪਰ ਤੁਸੀਂ ਸਾਡੇ ਤੋਂ ਫੋਟੋ ਵੀ ਮੰਗਵਾ ਸਕਦੇ ਹੋ WhatsApp ਤੇ, ਤੁਹਾਨੂੰ ਪਤਾ ਲੱਗ ਜੂ ਪ੍ਰੋਪਰ ਕਲਰ ਦਾ। ਤੇ ਤੀਜਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਬਟਰ ਕਾਟਨ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਔਨ ਡਿਮਾਂਡ ਇਹ ਬਹੁਤ ਜ਼ਿਆਦਾ ਵਿਕ ਰਿਹਾ ਹੈਗਾ ਅੱਜ ਕੱਲ੍ਹ। ਤੇ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋਗੇ, ਫਾਸਟਲੀ ਆਪਣਾ ਆਰਡਰ ਕਰਕੇ ਤੁਸੀਂ ਰਖਵਾ ਸਕਦੇ ਹੋਗੇ। ਇਹਦੇ ਨਾਲ ਵੀ ਹੈਗੀ ਹੈ ਜੀ ਪਲੇਨ ਬਾਟਮ।
ਇਹ ਅਲੱਗ ਪ੍ਰਿੰਟ ਹੈਗਾ, ਇਹ ਵੀ ਬਟਰ ਕਾਟਨ ਦਾ ਹੀ ਸੂਟ ਹੈਗਾ, ਇਹਨਾਂ ਦੀ ਪ੍ਰਿੰਟਿੰਗ ਅਲੱਗ ਹੈਗੀ। ਇਹਦੇ ਨਾਲ ਵੀ ਹੈਗੀ ਹੈਗੀ ਪਲੇਨ ਬਾਟਮ। ਇਹ ਤਾਂ ਬਾਟਮ ਦਾ ਕਲਰ ਦਾ ਫਰਕ ਪੈ ਰਿਹਾ ਹੋਣਾ, ਡਾਰਕ ਆ ਰਿਹਾ ਹੋਣਾ, ਪਰ ਇੰਨਾ ਡਾਰਕ ਨਹੀਂ ਹੈਗਾ, ਫਲਾਰ ਨਾਲ ਦਾ ਹੈਗਾ। ਤੇ ਇੱਕ ਇਹਦੇ ਵਿੱਚ ਪ੍ਰਿੰਟਿੰਗ ਸਟਾਈਲ ਇਹ ਵਾਲਾ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਦੇ ਪ੍ਰਿੰਟ ਆਪਣੇ ਸੇਲ ਹੋ ਚੁੱਕੇ ਨੇਗੇ, ਉਹ ਆਪਾਂ ਨਹੀਂ ਤੁਹਾਨੂੰ ਸ਼ੋਅ ਕਰ ਸਕਦੇ ਕਿਉਂਕਿ ਉਹ ਆਲਰੇਡੀ ਬੁੱਕ ਨੇਗੇ, ਬੁਕਿੰਗ ਹੋਈ ਹੋਈ ਆ ਉਹਨਾਂ ਦੀ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਨਾਂ ਚੋਂ ਲੈ ਸਕਦੇ ਹੋਗੇ। ਦੇਖੋ, ਇਹਦੇ ਨਾਲ ਹੈਗੀ ਹੈਗੀ ਸਕਿਨ ਬਾਟਮ ਆ, ਲਾਈਟ ਫਲਾਰ ਨਾਲ ਦੀ ਹੈਗੀ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇਗੇ। ਤੇ ਹੈਗਾ ਲਵੈਂਡਰ ਕਲਰ, ਪਰਪਲ। ਦੇਖੋ, ਇਹਦੇ ਨਾਲ ਹੈਗੀ ਆ ਸਕਿਨ ਬਾਟਮ। ਆਪਾਂ ਥੋੜ੍ਹੀ ਜਿਹੀ ਮਤਲਬ ਲੋ ਕੁਆਲਿਟੀ ਵਾਲਾ ਮਾਲ ਨਹੀਂ ਲਿਆਉਂਦੇ ਹੈਗੇ, ਕਿਉਂਕਿ ਲੋ ਕੁਆਲਿਟੀ ਵਾਲਾ ਮਾਲ ਮਤਲਬ ਸਸਤਾ ਕੋਈ ਵੀ ਨਹੀਂ ਲੈਂਦਾ ਹੈਗਾ, ਕਿਉਂਕਿ ਹਰ ਇੱਕ ਨੂੰ ਡਰ ਹੁੰਦਾ ਵੀ ਜੇ ਅਸੀਂ 500-700 ਵਾਲਾ ਸੂਟ ਲਵਾਂਗੇ ਤਾਂ ਵੀ ਇਹ ਖਰਾਬ ਨਾ ਹੋ ਜੇ, ਸ਼ਰਿੰਕ ਨਾ ਹੋ ਜੇ, ਲੱਫ ਨਾ ਜਾਵੇ, ਮਤਲਬ 100 ਤਰ੍ਹਾਂ ਦੇ ਮਨ ਦੇ ਵਿੱਚ ਉਹ ਹੁੰਦੇ ਨੇਗੇ। ਆਪਾਂ ਥੋੜ੍ਹਾ ਜਿਹਾ ਹਾਈ ਕੁਆਲਿਟੀ ਵਾਲਾ ਹੀ ਮਾਲ ਰੱਖਦੇ ਆਂਗੇ ਵਧੀਆ। ਜਿਹੜੀ ਆਪਣੀ ਸਟਾਰਟਿੰਗ ਹੈਗੀ ਮਤਲਬ 1500 ਪਲੱਸ ਹੈ ਪ੍ਰਿੰਟ ਸੂਟਾਂ ਦੀ, ਤੇ 1500 ਪਲੱਸ ਤੋਂ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋਗੇ। ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਬਸ ਇਹ ਪ੍ਰਾਈਜ਼ ਮੈਂਸ਼ਨ ਕਰਤਾ ਅੰਦਾਜ਼ਾ ਵੀ ਜਿਹੜੀ ਆਪਣੀ ਸਟਾਰਟਿੰਗ ਹੈਗੀ 1500 ਪਲੱਸ ਹੈਗੀ। 1500 ਤੋਂ ਨੀਚੇ ਆਪਣੇ ਕੋਲੇ ਕੋਈ ਵੀ ਸੂਟ ਨਹੀਂ ਹੁੰਦਾ ਹੈਗਾ। ਉਹ ਹੁੰਦੇ ਹੈਗੇ ਨੇ ਪਰ ਉਹ ਥੋੜ੍ਹਾ ਜਿਹਾ ਸਸਤਾ ਮਾਲ ਹੁੰਦਾ ਹੈ ਨਾ। ਕੱਲ੍ਹ ਨੂੰ ਤੁਸੀਂ ਫਿਰ ਲਾਂਭਾ ਦੇਈ ਚਲੋ, ਉਹਦੇ ਵਿੱਚ ਕੋਈ ਵੀ ਫਾਇਦਾ ਨਹੀਂ ਹੁੰਦਾ ਇਹ ਗੱਲਾਂ ਦੇ ਵਿੱਚ। ਤੁਸੀਂ ਇੱਕ ਵਾਰ ਹੀ ਮਤਲਬ 400-500 ਰੁਪਈਆ ਵੱਧ ਲਾ ਦੋਗੇ ਤਾਂ ਤੁਸੀਂ ਮਤਲਬ ਤੁਹਾਨੂੰ ਯਾਦ ਰੱਖੋਗੇ ਵੀ ਹਾਂ, ਅਸੀਂ ਕੋਈ ਚੀਜ਼ ਲਈ ਸੀ, ਬਾਈ ਕੀਤੀ ਸੀਗੀ। ਤੇ ਇਹਦੇ ਵਿੱਚ ਹੈਗਾ ਆਲ ਓਵਰ ਵੀ ਨੇਗੇ, ਜੇ ਕੋਈ ਭੈਣਾਂ ਆਲ ਓਵਰ ਦੀਆਂ ਚਾਹਵਾਨ ਹੁੰਦੀਆਂ ਨੇਗੀਆਂ ਤਾਂ ਆਲ ਓਵਰ ਵੀ ਲੈ ਸਕਦੀਆਂ ਨੇਗੀਆਂ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਬਹੁਤ ਸੌਫਟ ਕੱਪੜਾ ਹੈਗਾ। ਤੇ ਇੱਕ ਇਹਦੇ ਵਿੱਚ ਇਹ ਵਾਲਾ, ਇਹਦੇ ਵਿੱਚ ਮਤਲਬ ਜਿਹੜਾ ਇਹ ਤੁਹਾਨੂੰ ਮੈਂ ਪ੍ਰਿੰਟ ਦਿਖਾ ਰਹੀ ਹਾਂਗੀ, ਇਹਦੇ ਵਿੱਚ ਕਾਟਨ 'ਚ ਵੀ ਹੈਗਾ ਤੇ ਇਹਦੇ ਲਾਈਨਿੰਗ ਲੱਗੂਗੀ, ਉਹ ਤੇ ਲਾਈਨਿੰਗ ਨਹੀਂ ਲੱਗਦੀ। ਇਹ ਬਟਰ ਕਾਟਨ ਦੇ ਵਿੱਚ ਆ ਗਿਆ ਤੇ ਕਾਟਨ 'ਚ ਵੀ ਹੈਗਾ। ਤੇ ਆਪਾਂ ਕਾਪੀ ਕੋਈ ਵੀ ਮਤਲਬ ਮਾਲ ਨਹੀਂ ਰੱਖਦੇ ਹੈਗੇ, ਸਾਰਾ ਆਪਣੇ ਕੋਲੇ ਬ੍ਰਾਂਡ ਦਾ ਹੁੰਦਾ ਹੈਗਾ। ਤੇ ਆਪਾਂ ਕਾਪੀ ਕਿਸੇ ਵੀ ਚੀਜ਼ ਦੀ ਨਹੀਂ ਰੱਖਦੇ, ਕਿਉਂਕਿ ਕਾਪੀ ਬਾਜ਼ਾਰ ਦੇ ਵਿੱਚ ਆ ਜਾਂਦੇ ਨੇ, ਸਸਤਾ ਮਾਲ ਆ ਜਾਂਦਾ ਹੁੰਦਾ, ਉਹਦੇ ਵਿੱਚ ਕੋਈ ਫਾਇਦਾ ਨਹੀਂ। ਕੱਲ੍ਹ ਨੂੰ ਕੱਪੜਾ ਫੇਟ ਹੋ ਗਿਆ, ਕੁਛ ਵੀ ਹੋ ਗਿਆ, ਵਾਸ਼ ਕਰਨ ਤੋਂ ਬਾਅਦ ਉਹਦੀ ਆਪਣੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਤੁਸੀਂ ਬਸ 200-400 ਰੁਪਇਆ ਵੱਧ ਲਾ ਦੋਗੇ ਤਾਂ ਤੁਹਾਨੂੰ ਚੀਜ਼ ਵੀ ਵਧੀਆ ਹੀ ਮਿਲੂਗੀ, ਤਾਂ ਤੁਸੀਂ ਉਹਨੂੰ ਲੰਬੇ ਟਾਈਮ ਤੱਕ ਪਹਿਨ ਸਕਦੇ ਹੋਗੇ। ਸਸਤੀ ਚੀਜ਼ ਥੋੜ੍ਹੇ ਟਾਈਮ ਤੱਕ ਹੀ ਚੱਲਦੀ ਹੁੰਦੀ ਹੈਗੀ।
ਤੇ ਤੁਸੀਂ ਲੰਬੇ ਟਾਈਮ ਤੱਕ ਪਹਿਨ ਸਕਦੇ ਹੋਗੇ। ਇਹ ਤੇ ਤੁਸੀਂ ਵਰਕ ਵੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਕੋਈ ਵੀ ਮਤਲਬ ਲਹਿੰਗੇ, ਸ਼ਰਾਰੇ, ਗਰਾਰੇ, ਕੋਈ ਵੀ ਤੁਹਾਡਾ ਵਿਆਹ ਦਾ ਆਰਡਰ ਹੈ ਤਾਂ ਤੁਸੀਂ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋਗੇ ਆਪਣੇ ਸੂਟ। ਤੇ ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਹੈਗਾ, ਸੇਮ ਚੈਨਲ ਦੇ ਨੇਮ ਤੇ ਹੈ, ਉੱਥੇ ਜਾ ਕੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਤੁਸੀਂ ਉੱਥੇ ਜਾ ਕੇ ਰੀਲਸ ਵਗੈਰਾ ਚੈੱਕ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਧੰਨਵਾਦ ਜੀ ਸਾਰਿਆਂ ਨੂੰ, ਬਾਏ ਬਾਏ।